ਅੱਜ ਆਇਆ ਜੀ, ਦੇਖੋ, ਇਸ ਸਮੇਂ ਨਿਊਜ਼ੀਲੈਂਡ ਦੇ ਵਿੱਚ ਗਰਮੀ ਦੇ ਦਿਨ ਹੋ, ਸਾਡੇ ਇੱਥੇ ਸਰਦੀ ਦੇ ਦਿਨ।
ਜੀ ਸੋਢੀ ਹਾਕੀ ਓਲੰਪੀਅਨ ਔਰ ਰਾਮਪਾਲ ਉੱਪਲ ਜੀ ਮੇਅਰ ਸਾਹਿਬ ਔਰ ਸਾਡੇ ਚੇਅਰਮੈਨ ਸਾਹਿਬ ਮਾਰਕੀਟ ਕਮੇਟੀ ਦਵਿੰਦਰ ਰਾਮ ਜੀ ਔਰ ਤਾਜਾ
ਹਾਰਦਿਕ ਸਰ, ਆਓ ਨਾਲ। ਜੇ ਆਪਾਂ ਸੇਵਾ ਚਾਹੁੰਦੇ, ਫਿਰ ਵੀ ਚੀਜ਼ਾਂ ਨਾਲ ਆਪਣੇ ਆਪ ਨਾਲ ਜੋ ਵਿਸ਼ੇਸ਼ ਆ ਕਿ ਪਰਮ ਪਿਤਾ ਇਸ ਪ੍ਰਕਾਰ ਦੇ ਸਮਾਜ ਸੇਵਾ ਦੇ ਕੰਮਾਂ ਦੇ ਵਿੱਚ।
ਸਰਬ ਨੌਜਵਾਨ ਸਭਾ ਵੈਲਫੇਅਰ ਸੁਸਾਇਟੀ ਫਗਵਾੜਾ ਤੇ ਸਾਡੇ ਸਰਕਾਰ ਦੇ ਸਾਡੇ ਵਿਭਾਗ ਸਮਾਜਿਕ ਸੁਰੱਖਿਆ ਤੇ ਇਸਤਰੀ ਤੇ ਬਾਲ ਵਿਕਾਸ ਵਿਭਾਗ ਵੱਲੋਂ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ADC ਸਾਹਿਬ ਮੈਡਮ ਸ਼ਿਖਾ ਭਗਤ ਜੀ ਔਰ ਮੇਅਰ ਸਾਹਿਬ ਉੱਪਲ ਸਾਹਿਬ, ਸੋਢੀ ਸਾਹਿਬ, ਦਲਜੀਤ ਰਾਜੂ ਜੀ, ਸਾਡੇ ਚੇਅਰਮੈਨ ਤਵਿੰਦਰ ਜੀ, ਗੋਗੀ ਜੀ ਤੇ ਸਾਡੇ ਖਾਸ ਤੌਰ ਤੇ ਸਾਡੇ ਇਸ ਵੈਲਫੇਅਰ ਸੁਸਾਇਟੀ ਦੇ ਪ੍ਰਧਾਨ ਸੁਖਵਿੰਦਰ ਸਿੰਘ ਜੀ, ਉਹਨਾਂ ਦੀ ਸਮੁੱਚੀ ਟੀਮ ਤੇ ਸਾਡੇ ਗੁਰੂ ਨਾਨਕ ਮਿਸ਼ਨ ਬਿਰਧ ਆਸ਼ਰਮ ਵਿੱਚ ਮੌਜੂਦ ਸਮੁੱਚੀ ਟੀਮ, ਪਰਮਜੀਤ ਸਿੰਘ ਜੀ ਔਰ ਉਹਨਾਂ ਦੀ ਸਮੁੱਚੀ ਟੀਮ ਤੇ ਬਹੁਤ ਹੀ ਸਤਿਕਾਰਯੋਗ ਸਾਡੇ ਬੱਚਿਆਂ ਦੇ ਮਾਂ-ਬਾਪ, ਬੱਚਿਆਂ ਦੇ ਮਾਤਾ-ਪਿਤਾ, ਸਾਡੀਆਂ ਭੈਣਾਂ, ਸਾਡੀਆਂ ਮਾਤਾਵਾਂ ਤੇ ਬਹੁਤ ਹੀ ਪਿਆਰੀਆਂ ਬੱਚੀਆਂ ਜਿਨ੍ਹਾਂ ਦੀ ਅੱਜ ਲੋਹੜੀ ਪਾਈ ਜਾ ਰਹੀ ਹੈ। ਅੱਜ ਦੇ ਇਸ ਦਿਹਾੜੇ ਦੀ ਮੈਂ ਆਪ ਸਭ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦਾ ਹਾਂ, ਬਹੁਤ ਵਧਾਈ ਦਿੰਦਾ ਹਾਂ ਔਰ ਖਾਸ ਤੌਰ ਤੇ ਵਧਾਈ ਦੇ ਪਾਤਰ ਨੇ ਸਾਡੀ ਸਰਬ ਨੌਜਵਾਨ ਸਭਾ ਵੈਲਫੇਅਰ ਸੁਸਾਇਟੀ, ਜਿਨ੍ਹਾਂ ਵੱਲੋਂ ਮਹਿਲਾਵਾਂ ਦੇ ਸਸ਼ਕਤੀਕਰਨ ਦੇ ਲਈ ਵੱਖ-ਵੱਖ ਉਪਰਾਲੇ ਵੱਖ-ਵੱਖ ਸਮਿਆਂ ਤੇ ਹਮੇਸ਼ਾ ਕੀਤੇ ਜਾਂਦੇ ਆ। ਸੋ ਸੁਖਵਿੰਦਰ ਜੀ ਨੂੰ, ਸਾਡੇ ਗੋਗਨਾ ਜੀ ਖੜੇ ਨੇ, ਵਿਜੇ ਕੁਮਾਰ ਜੀ ਖੜੇ ਨੇ, ਮੈਂ ਸਾਰਿਆਂ ਨੂੰ, ਉਹਨਾਂ ਦੀ ਸਮੁੱਚੀ ਟੀਮ ਨੂੰ ਮੁਬਾਰਕਬਾਦ ਦਿੰਦਾ ਕਿ ਉਹਨਾਂ ਦੀ ਸੋਚ ਜਿਹੜੀ ਹੈ ਉਹ ਸਮਾਜ ਨੂੰ ਅੱਗੇ ਲੈ ਕੇ ਜਾਣ ਵਾਲੀ ਸੋਚ ਹੈ। ਔਰ ਮੈਂ ਪਿੱਛੇ ਇੱਕ ਉਦਘਾਟਨ ਕਰਕੇ ਆਇਆ ਜਿੱਥੇ ਬੱਚਿਆਂ ਦੀ ਟ੍ਰੇਨਿੰਗ ਚੱਲ ਰਹੀ ਹੈ, ਅਲੱਗ-ਅਲੱਗ ਗਰੁੱਪ ਬਣਾਏ ਜਾ ਰਹੇ ਆ, ਅਲੱਗ-ਅਲੱਗ ਗਰੁੱਪ ਦੇ ਤਹਿਤ ਬੱਚਿਆਂ ਨੂੰ, ਬੱਚੀਆਂ ਨੂੰ ਖਾਸ ਤੌਰ ਤੇ ਸਵੈ ਰੋਜ਼ਗਾਰ ਦੇ ਲਈ ਟ੍ਰੇਨਿੰਗ ਦਿੱਤੀ ਜਾ ਰਹੀ ਹੈ। ਸੋ ਮੈਂ ਸਮਝਦਾ ਕਿ ਸਰਬ ਨੌਜਵਾਨ ਸਭਾ ਜਿਹੜੀ ਬਹੁਤ ਸਹੀ ਦਿਸ਼ਾ ਤੇ ਦਸ਼ਾ ਵੱਲ ਚੱਲ ਰਹੀ ਹੈ ਔਰ ਪਿੱਛੇ ਬੱਚਿਆਂ ਦੇ, ਗਰੀਬ ਬੱਚਿਆਂ ਦੇ ਵਿਵਾਹ ਉਹਨਾਂ ਵੱਲੋਂ ਕਰਵਾਏ ਗਏ। ਸੋ ਬਹੁਤ ਵੱਡਾ ਸੁਖਵਿੰਦਰ ਸਿੰਘ ਜੀ ਤੁਹਾਡੇ ਵੱਲੋਂ ਉਪਰਾਲਾ ਹੈ ਤੇ ਮੈਂ ਬਹੁਤ ਸਾਰੀਆਂ ਐਨਜੀਓਜ਼ ਏਡੀਸੀ ਸਾਹਿਬ ਦੇਖੀਆਂ, ਪਰ ਸਰਬ ਨੌਜਵਾਨ ਸਭਾ ਜਿਹੜੀ ਫਗਵਾੜਾ ਹੈ, ਇਸ ਦੇ ਵੱਲੋਂ ਇੱਕ ਵਿਲੱਖਣ ਉਪਰਾਲੇ ਜਿਹੜੇ ਕੀਤੇ ਜਾ ਰਹੇ ਆ, ਉਸ ਦੇ ਲਈ ਮੈਂ ਤੁਹਾਨੂੰ ਵੀ ਜ਼ਰੂਰ ਬੇਨਤੀ ਕਰੂੰਗਾ ਕਿ ਆਪਾਂ ਵੱਧ ਤੋਂ ਵੱਧ ਸਹਿਯੋਗ ਦਈਏ। ਔਰ ਸਾਡੇ ਸੀਡੀਪੀਓ ਸਾਹਿਬ ਮੈਡਮ ਰਾਜਵਿੰਦਰ ਜੀ, ਉਹ ਵੀ ਸਾਡੇ 'ਚ ਮੌਜੂਦ ਨੇ। ਸੋ ਉਹਨਾਂ ਵੱਲੋਂ ਵੀ ਇਹ ਜਿਹੜਾ ਉਪਰਾਲਾ ਕੀਤਾ ਗਿਆ, ਮੈਂ ਉਹਨਾਂ ਨੂੰ ਵੀ ਬਹੁਤ ਮੁਬਾਰਕਬਾਦ ਦਿੰਦਾ ਕਿ 1100 ਬੱਚਿਆਂ ਦੀ ਲੋਹੜੀ ਜਿਹੜੀ ਪਾਈ ਜਾ ਰਹੀ ਹੈ, ਖਾਸ ਤੌਰ ਤੇ ਸਾਡੀਆਂ ਬੱਚੀਆਂ ਤੇ ਨਾਲ ਹੀ ਸਾਡੀਆਂ ਜਿਹੜੀਆਂ ਬੱਚੀਆਂ ਇਸ ਬਿਰਧ ਆਸ਼ਰਮ ਦੇ ਵਿੱਚ ਰਹਿੰਦੀਆਂ, ਉਹਨਾਂ ਦੀ ਵੀ ਲੋਹੜੀ ਜਿਹੜੀ ਅੱਜ ਪਾਈ ਜਾ ਰਹੀ ਹੈ। ਸੋ ਬਹੁਤ ਵੱਡਾ ਇਹ ਉਪਰਾਲਾ ਹੈ ਸਾਡੇ ਡਿਪਾਰਟਮੈਂਟ ਵੱਲੋਂ ਵੀ, ਸੀਡੀਪੀਓ ਸਾਹਿਬ ਵੱਲੋਂ ਵੀ, ਔਰ ਸਾਡਾ ਜਿਹੜਾ ਸਿਵਲ ਐਡਮਿਨਿਸਟ੍ਰੇਸ਼ਨ ਹੈ, ਸਾਡਾ ਜਿਹੜਾ ਮੈਡਮ ਏਡੀਸੀ ਸਾਹਿਬ ਤੇ ਡੀਸੀ ਸਾਹਿਬ ਦੇ ਬਿਹਾਫ ਤੇ ਇਹ ਜੋ ਉਪਰਾਲੇ ਕੀਤੇ ਜਾ ਰਹੇ, ਜੋ ਪੰਜਾਬ ਸਰਕਾਰ ਦੇ ਬਿਹਾਫ ਤੇ ਇਹ ਜੋ ਉਪਰਾਲੇ ਕੀਤੇ ਜਾ ਰਹੇ ਆ, ਇਹ ਬਹੁਤ ਹੀ ਵਾਕਿਆ ਹੀ ਸ਼ਲਾਘਾਯੋਗ ਹੈ। ਸੋ ਅੱਜ ਦੇ ਇਸ ਤਿਉਹਾਰ ਤੇ ਮੈਂ ਆਪ ਸਭ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਹਾਂ। ਔਰ ਧੀਆਂ ਸਾਡਾ ਵਾਕਿਆ ਹੀ ਸਮਾਜ ਦਾ ਬਹੁਤ ਇੱਕ ਅਨਿੱਖੜਵਾਂ ਅੰਗ ਨੇ ਔਰ ਸਾਡੀਆਂ ਬੱਚੀਆਂ ਜਿਹੜੀਆਂ ਉਹ ਸਮਾਜ ਦੇ ਵਿੱਚ ਕਿਤੇ ਵੀ ਸਾਤੋਂ ਪਿੱਛੇ ਨਹੀਂ ਹੈ, ਕਿਤੇ ਵੀ ਸਾਡੇ ਲੜਕਿਆਂ ਤੋਂ ਪਿੱਛੇ ਨਹੀਂ ਹੈ। ਔਰ ਰੈਦਰ ਅੱਜ ਕੱਲ੍ਹ ਤਾਂ ਕਈ ਡਿਪਾਰਟਮੈਂਟਸ ਐਸੇ ਨੇ ਜਿੱਥੇ ਸਾਡੀਆਂ ਬੱਚੀਆਂ ਸਾਡੇ ਬਹੁਤ ਲੜਕਿਆਂ ਤੋਂ ਅੱਗੇ ਨੇ। ਜੇ ਸਾਡੇ ਜੇ ਏਡੀਸੀ ਸਾਹਿਬ ਦੀ ਗੱਲ ਕਰੀਏ, ਸਾਡੇ 'ਚ ਮੌਜੂਦ ਨੇ, ਸਾਡੇ ਕਮਿਸ਼ਨਰ ਜਿਹੜੇ ਨੇ ਅਕਸ਼ਿਤਾ ਗੁਪਤਾ, ਡਾਕਟਰ ਅਕਸ਼ਿਤਾ ਗੁਪਤਾ ਜੀ, ਉਹ ਵੀ, ਔਰ ਸਾਡੇ ਐਸਪੀ ਸਾਹਿਬ ਮੈਡਮ ਮਾਧਵੀ ਸ਼ਰਮਾ ਜੀ। ਸੋ ਸਾਡੇ ਲੜਕੀਆਂ ਜਿਹੜੀਆਂ ਬਹੁਤ ਉੱਚੇ ਅਹੁਦਿਆਂ ਤੇ ਪਹੁੰਚੀਆਂ ਨੇ। ਸਾਡੇ ਜੇਕਰ ਆਮ ਆਦਮੀ ਪਾਰਟੀ ਦੀ ਗੱਲ ਕਰੀਏ ਤੇ ਸਾਡੇ ਦਿੱਲੀ ਦੇ ਮੁੱਖ ਮੰਤਰੀ ਮੈਡਮ ਆਤਿਸ਼ੀ ਰਹੇ ਆ। ਸੋ ਵਿਮਨ ਇੰਪਾਵਰਮੈਂਟ ਤੇ ਸਾਡੀ ਸਰਕਾਰ ਦੀ ਵੀ ਇਹ ਸੋਚ ਹੈ ਕਿ ਅਸੀਂ ਜਿਹੜੀਆਂ ਆਪਣੀਆਂ ਬੇਟੀਆਂ ਨੇ, ਉਹਨਾਂ ਨੂੰ ਅਸੀਂ ਤਾਕਤਵਰ ਬਣਾਈਏ, ਅਸੀਂ ਸਮਾਜ ਦਾ ਅਨਿੱਖੜਵਾਂ ਅੰਗ ਬਣਾਈਏ, ਕਿਉਂਕਿ ਜੇਕਰ ਸਾਡੀਆਂ ਬੱਚੀਆਂ ਮਜ਼ਬੂਤ ਹੋਣਗੀਆਂ, ਜੇਕਰ ਸਾਡੀਆਂ ਧੀਆਂ ਭੈਣਾਂ ਪੜ੍ਹੀਆਂ ਲਿਖੀਆਂ ਹੋਣਗੀਆਂ, ਤੇ ਸਮਾਜ ਦਾ ਅੱਧਾ ਜਿਹੜਾ ਬੋਝ ਹੈ, ਉਹ ਮੈਂ ਸਮਝਦਾ ਕਿ ਹੱਲ ਆਪਣੇ ਆਪ ਹੀ ਸਮੱਸਿਆਵਾਂ, ਅੱਧੀਆਂ ਸਮੱਸਿਆਵਾਂ ਹੱਲ ਹੋ ਜਾਣਗੀਆਂ। ਸੋ ਮੈਨੂੰ ਸੀਡੀਪੀਓ ਸਾਹਿਬ ਵੀ ਦੱਸ ਰਹੇ ਸੀ ਕਿ ਬਾਲ ਵਿਆਹ ਦੇ ਖਿਲਾਫ ਜਿਹੜਾ ਜਾਗਰੂਕ ਕਰਨ ਦੇ ਲਈ ਵੀ ਮੁਹਿੰਮ ਚੱਲ ਰਹੀ ਹੈ। ਸੋ ਉਹ ਵੀ ਜੇਕਰ ਤੁਹਾਨੂੰ ਲੱਗਦਾ ਹੈ ਕਿ ਕਿਤੇ ਬਹੁਤ ਛੋਟੇ ਬੱਚਿਆਂ ਦੇ ਵਿਆਹ ਹੋ ਰਹੇ ਆ 18 ਸਾਲ ਤੋਂ ਘੱਟ, ਤੇ ਉਹ ਵੀ ਤੁਸੀਂ ਜ਼ਰੂਰ ਸਾਡੇ ਜ਼ਰੂਰ ਇਨਫੋਰਮ ਕਰੋ, ਸੀਡੀਪੀਓ ਸਾਹਿਬ ਨੂੰ ਇਨਫੋਰਮ ਕਰੋ। ਸੋ ਜਾਣਕਾਰੀ ਦਿਓ, ਕਾਰਵਾਈ ਕੀਤੀ ਜਾਏਗੀ। ਸੋ ਮੈਂ ਆਪ ਸਭ ਨੂੰ ਫਿਰ ਅਖੀਰ ਦੇ ਵਿੱਚ ਬਹੁਤ ਬਹੁਤ ਮੁਬਾਰਕਬਾਦ ਦਿੰਦਾ।
ਹਾਂਜੀ ਪ੍ਰਧਾਨ ਜੀ, ਅੱਜ ਦੇ ਪ੍ਰੋਗਰਾਮ ਬਾਰੇ।
ਅੱਜ ਸਰਬ ਨੌਜਵਾਨ ਸਭਾ ਰਜਿਸਟਰਡ ਫਗਵਾੜਾ ਤੇ ਸਰਬ ਨੌਜਵਾਨ ਵੈਲਫੇਅਰ ਸੁਸਾਇਟੀ ਰਜਿਸਟਰਡ ਫਗਵਾੜਾ ਵੱਲੋਂ ਮਾਈ ਭਾਰਤ ਕਪੂਰਥਲਾ ਤੇ ਸੀਡੀਪੀਓ ਆਫਿਸ ਫਗਵਾੜਾ ਵੱਲੋਂ ਸਾਂਝੇ ਤੌਰ ਤੇ ਜਿਹੜਾ ਆ 1100 ਧੀਆਂ ਦੀ ਜਿਹੜੀ ਲੋਹੜੀ ਆ ਉਹ ਮਨਾਈ ਗਈ ਨੇਤਰਹੀਣ ਆਸ਼ਰਮ ਸਪਰੋੜ ਵਿਖੇ। ਔਰ ਇਸ ਮੌਕੇ ਦੇ ਵਿੱਚ ਸਾਡੇ ਤੋਂ ਕੋਲ ਪਹੁੰਚੇ ਨੇ ਆਸ਼ੀਰਵਾਦ ਦੇਣ ਲਈ ਡਾਕਟਰ ਰਾਜਕੁਮਾਰੀ ਚੱਬੇਵਾਲ, ਮੈਂਬਰ ਪਾਰਲੀਮੈਂਟ ਹੁਸ਼ਿਆਰਪੁਰ, ਉਹਨਾਂ ਦੇ ਨਾਲ ਡਾਕਟਰ ਸ਼ਿਖਾ ਭਗਤ ਏਡੀਸੀ ਫਗਵਾੜਾ ਔਰ ਉਹਨਾਂ ਦੇ ਨਾਲ ਮੈਡਮ ਜੋਤੀ ਬਾਲਾ ਮੱਟੂ ਕਮਿਸ਼ਨਰ ਹੁਸ਼ਿਆਰਪੁਰ ਔਰ ਦਵਿੰਦਰ ਰਾਮ ਜੀ ਚੇਅਰਮੈਨ ਮਾਰਕੀਟ ਕਮੇਟੀ ਔਰ ਇਹਨਾਂ ਅਫਸਰ ਸਾਹਿਬਾਨਾਂ ਦੇ ਨਾਲ ਔਰ ਰਾਜਨੀਤਿਕ ਬੰਦਿਆਂ ਦੇ ਨਾਲ ਨਾਲ ਅੱਜ ਐਨਆਰਆਈ ਬਹੁਤ ਇੱਥੇ ਪਹੁੰਚੇ ਨੇ ਆਸ਼ੀਰਵਾਦ ਦੇਣ ਲਈ, ਜਿਨ੍ਹਾਂ ਦੇ ਵਿੱਚ ਆਪਣੇ ਅਵਤਾਰ ਸਿੰਘ ਮੱਲੀ ਔਰ ਨਾਲ ਹਰਜਿੰਦਰ ਕੌਰ ਮੱਲੀ ਨਿਊਜ਼ੀਲੈਂਡ ਔਰ ਉਹਨਾਂ ਦੇ ਨਾਲ ਨਾਲ ਅਮਰਤ ਸਿੰਘ ਯੂਐਸਏ ਔਰ ਜੋਰਾਵਰ ਸਿੰਘ ਜੀ ਮਾਨ, ਉਹ ਵੀ ਨਿਊਜ਼ੀਲੈਂਡ। ਇਹ ਜਿੰਨੇ ਵੀ ਪਤਵੰਤੇ ਸੱਜਣ ਇੱਥੇ ਪਹੁੰਚੇ ਨੇ ਔਰ ਜਿੰਨੀ ਵੀ ਆਪਣੇ ਗੁਰੂ ਨਾਨਕ ਮਿਸ਼ਨ ਨੇਤਰਹੀਣ ਸਪਰੋੜ ਦੀ ਮੈਨੇਜਮੈਂਟ ਆ ਔਰ ਜਿੰਨੇ ਬੱਚੇ ਆ, ਟੀਚਰ ਸਾਹਿਬਾਨ ਆ, ਅਫਸਰ ਸਾਹਿਬਾਨ ਆ, ਜਿੰਨੇ ਵੀ ਇੱਥੇ ਸਾਡੇ ਸਟੂਡੈਂਟ ਆ, ਉਹ ਜਿੰਨੇ ਵੀ ਇੱਥੇ ਪਹੁੰਚੇ ਨੇ, ਉਹਨਾਂ ਦੀ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਹੈ। ਔਰ ਅੱਜ ਜਿਹੜਾ ਇਹ ਪ੍ਰੋਗਰਾਮ ਆ, ਠਾਠਾਂ ਮਾਰਦਾ ਇਕੱਠ ਜਿਹੜਾ ਆ ਉਹ ਇਸ ਪ੍ਰੋਗਰਾਮ 'ਚ ਪਹੁੰਚਿਆ ਸੀਗਾ। ਔਰ ਇਸ ਮੌਕੇ ਦੇ ਉੱਤੇ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਸਾਰਿਆਂ ਦਾ ਧੰਨਵਾਦ ਕਰਦਾ ਔਰ ਆਸ ਕਰਦਾ ਇਸੇ ਤਰ੍ਹਾਂ ਹੀ ਤੁਸੀਂ ਸਰਬ ਨੌਜਵਾਨ ਸਭਾ ਨੂੰ ਆਸ਼ੀਰਵਾਦ ਦਿੰਦੇ ਰਹੋਗੇ ਔਰ ਜਿਹੜੀ ਸਭਾ ਆ ਇਸ ਤਰ੍ਹਾਂ ਹੀ ਵੱਡੀਆਂ ਪੁਲਾਂਘਾਂ ਪੁੱਟਦੀ ਰਹੂਗੀ। ਬਹੁਤ ਬਹੁਤ ਧੰਨਵਾਦ। ਜਿੰਨੇ ਵੀ ਪਤਵੰਤੇ ਸੱਜਣ, ਪੱਤਰਕਾਰ ਵੀਰ, ਜਿੰਨੇ ਵੀ ਸੱਜਣ ਪਹੁੰਚੇ ਨੇ, ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ, ਮਿਹਰਬਾਨੀ।